ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor Study Classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸੋਸ਼ੀਓਲੋਜੀ ਦਾ ਜਿਹੜਾ ਕਿ ਟੌਪਿਕ ਕਰਾਂਗੇ। ਸੋਸ਼ੀਓਲੋਜੀ ਦਾ ਜਿਹੜਾ ਟੌਪਿਕ ਹੈਗਾ ਆਪਣਾ ਹੈਗਾ ਕਬੀਲਾ ਜਾਂ ਜਨਜਾਤੀ ਕੀ ਹੁੰਦੀ ਆ। ਕਬੀਲਾ ਜਾਂ ਜਨਜਾਤੀ ਕੀ ਹੁੰਦੀ ਹੈ, ਇਸ ਦੇ ਵਿਸ਼ੇਸ਼ਤਾਵਾਂ ਦੱਸੋ। ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਿਹਾ ਜਾ ਸਕਦਾ, ਠੀਕ ਹੈ। ਜਾਂ ਜਨਜਾਤੀ ਸਮਾਜ ਤੋਂ ਤੁਹਾਡਾ ਕੀ ਮਤਲਬ ਹੈ, ਇਹਦੇ ਵਿਸ਼ੇਸ਼ਤਾਵਾਂ ਲਿਖੋ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਾਣ ਪਛਾਣ। ਸਾਡੇ ਦੇਸ਼ ਦੇ ਵਿੱਚ ਇੱਕ ਸੱਭਿਅਤਾ ਇਹੋ ਜਿਹੀ ਵੀ ਹੈ ਜਿਹੜੀ ਸਾਡੀ ਸੱਭਿਅਤਾ ਤੋਂ ਦੂਰ ਪਹਾੜਾਂ, ਜੰਗਲਾਂ, ਘਾਟੀਆਂ ਇਹਨਾਂ ਦੇ ਵਿੱਚ ਆਦਿਮ ਅਤੇ ਪ੍ਰਾਚੀਨ ਅਵਸਥਾ ਦੇ ਵਿੱਚ ਰਹਿੰਦੀ ਹੈ ਅਤੇ ਇਸ ਸੱਭਿਅਤਾ ਨੂੰ ਕਬੀਲਾ, ਆਦੀਵਾਸੀ, ਜਨਜਾਤੀ ਇਹਨਾਂ ਨਾਵਾਂ ਨਾਲ ਜਾਣਿਆ ਜਾਂਦਾ। ਭਾਰਤੀ ਸੰਵਿਧਾਨ ਦੇ ਵਿੱਚ ਇਹਨਾਂ ਨੂੰ ਪੱਟੀਦਾਰ ਜਨਜਾਤੀ ਵੀ ਕਿਹਾ ਗਿਆ। ਕਬਾਇਲੀ ਸਮਾਜ ਵਰਗਹੀਣ ਸਮਾਜ ਹੁੰਦਾ, ਮਤਲਬ ਕਿ ਇਹਦੇ ਵਿੱਚ ਕੋਈ ਵੀ ਵਰਗ ਨਹੀਂ ਹੁੰਦਾ ਅਤੇ ਇਸ ਵਿੱਚ ਕਿਸੇ ਪ੍ਰਕਾਰ ਦਾ ਸਤਰੀਕਰਨ ਨਹੀਂ ਪਾਇਆ ਜਾਂਦਾ। ਅਤੇ ਪ੍ਰਾਚੀਨ ਸਮਾਜ ਦੇ ਵਿੱਚ ਕਬੀਲੇ ਨੂੰ ਬਹੁਤ ਹੀ ਮਹੱਤਵਪੂਰਨ ਸਮਾਜਿਕ ਸਮੂਹ ਮੰਨਿਆ ਜਾਂਦਾ ਸੀ। ਕਬਾਇਲੀ ਸਮਾਜ ਦੀ ਜ਼ਿਆਦਾਤਰ ਜਨਸੰਖਿਆ ਪਹਾੜਾਂ, ਜੰਗਲੀ ਇਲਾਕਿਆਂ ਵਿੱਚ ਪਾਈ ਜਾਂਦੀ ਹੈ ਅਤੇ ਇਹ ਪੂਰੇ ਭਾਰਤ ਦੇ ਵਿੱਚ ਪਾਏ ਜਾਂਦੇ ਨੇ। ਇਹ ਸਮਾਜ ਆਮ ਤੌਰ ਉੱਤੇ ਸਵੈ ਨਿਰਭਰ ਹੁੰਦੇ ਨੇ, ਜਿਨ੍ਹਾਂ ਦਾ ਆਪਣੇ ਉੱਪਰ ਹੀ ਨਿਯੰਤਰਣ ਹੁੰਦਾ, ਆਪਣੇ ਉੱਪਰ ਹੀ ਕੰਟਰੋਲ ਹੁੰਦਾ ਅਤੇ ਇਹ ਕਿਸੇ ਦੇ ਵੀ ਨਿਯੰਤਰਣ ਤੋਂ ਦੂਰ ਹੁੰਦੇ ਨੇ। ਕਬਾਇਲੀ ਸਮਾਜ ਸ਼ਹਿਰੀ ਅਤੇ ਜਿਹੜੇ ਪੇਂਡੂ ਸਮਾਜਾਂ ਦੀ ਸੰਰਚਨਾ ਅਤੇ ਸੰਸਕ੍ਰਿਤੀ ਤੋਂ ਬਿਲਕੁਲ ਵੱਖਰੇ ਹੁੰਦੇ ਨੇ। ਇਹਨਾਂ ਨੂੰ ਅਸੀਂ ਤਿੰਨ ਸ਼੍ਰੇਣੀਆਂ ਵਿੱਚ ਵੰਡ ਸਕਦੇ ਹਾਂ। ਇੱਕ ਤਾਂ ਸ਼ਿਕਾਰ ਕਰਨ ਵਾਲੇ, ਦੂਜੇ ਹੈਗੇ ਨੇ ਮੱਛਲੀ ਪਕੜਨ ਵਾਲੇ, ਥਰਡ ਹੈਗੇ ਨੇ ਕੰਦ ਮੂਲ ਇਕੱਠਾ ਕਰਨ ਵਾਲੇ। ਸਥਾਨਾਂਤਰਿਤ ਜਾਂ ਝੂਮ, ਮਤਲਬ ਕਿ ਇੱਕ ਜਗ੍ਹਾ ਨੂੰ ਛੱਡ ਕੇ ਦੂਜੀ ਜਗ੍ਹਾ 'ਤੇ ਰਹਿਣ ਵਾਲੇ, ਖੇਤੀ ਕਰਨ ਵਾਲੇ ਅਤੇ ਸਥਾਈ ਰੂਪ ਨਾਲ ਖੇਤੀ ਕਰਨ ਵਾਲੇ। ਅਤੇ ਇਹ ਲੋਕ ਸਾਡੀ ਸੰਸਕ੍ਰਿਤੀ, ਸੱਭਿਅਤਾ ਅਤੇ ਸਮਾਜ ਤੋਂ ਬਿਲਕੁਲ ਵੱਖਰੇ ਹੁੰਦੇ ਨੇ। ਹੁਣ ਇਹਦੀ ਪਰਿਭਾਸ਼ਾ, ਹਾਂਜੀ, ਜਿਵੇਂ ਪਰਿਭਾਸ਼ਾ DN Majumdar ਦੇ ਅਨੁਸਾਰ ਇੱਕ ਕਬੀਲਾ ਪਰਿਵਾਰ ਜਾਂ ਪਰਿਵਾਰ ਸਮੂਹਾਂ ਦੇ ਇੱਕ ਅਜਿਹਾ ਸਮੂਹ ਇਕੱਠ ਹੁੰਦਾ ਜਿਸ ਦਾ ਇੱਕ ਨਾਮ ਹੁੰਦਾ, ਜਿਹਦਾ ਕੀ ਹੁੰਦਾ, ਇੱਕ ਨਾਮ ਹੁੰਦਾ। ਇਸ ਦੇ ਮੈਂਬਰ ਇੱਕ ਨਿਸ਼ਚਿਤ ਸਥਾਨ ਉੱਤੇ ਰਹਿੰਦੇ ਨੇ, ਇੱਕ ਹੀ ਭਾਸ਼ਾ ਬੋਲਦੇ ਨੇ ਅਤੇ ਇਹ ਪਿਆਰ, ਪੇਸ਼ੇ ਅਤੇ ਉਦਯੋਗਾਂ ਦੇ ਵਿਸ਼ੇ ਵਿੱਚੋਂ ਕੁਝ ਨਿਯਮਾਂ ਦੀ ਪਾਲਣਾ ਕਰਦੇ ਨੇ ਅਤੇ ਉਹਨਾਂ ਨੇ ਆਪਸੀ ਆਦਾਨ ਪ੍ਰਦਾਨ ਅਤੇ ਫਰਜ਼ਾਂ ਦੀ ਪਰਸਪਰਿਕਤਾ ਦੀ ਇੱਕ ਚੰਗੀ ਤਰ੍ਹਾਂ ਜਾਂਚੀ ਹੋਈ ਵਿਵਸਥਾ ਵਿਕਸਿਤ ਕਰ ਲਈ ਹੈ। ਹਾਂਜੀ, ਇਹਦੇ ਵਿੱਚੋਂ ਜਿਹੜੇ ਫਸਟ ਦੀ ਵੀ ਪਰਿਭਾਸ਼ਾ ਤੁਸੀਂ ਕਰ ਸਕਦੇ ਹੋ, ਠੀਕ ਹੈ। ਇਹ ਪਰਿਭਾਸ਼ਾ ਕਰ ਲੈਣੇ। ਹੁਣ ਆਪਾਂ ਕਰਦੇ ਇਹਦੀ ਵਿਸ਼ੇਸ਼ਤਾਵਾਂ। ਪਰਿਵਾਰ, ਸਭ ਤੋਂ ਪਹਿਲਾਂ ਹੈਡਿੰਗ ਹੈਗਾ ਪਰਿਵਾਰਾਂ ਦਾ ਸਮੂਹ, ਕਲੈਕਸ਼ਨ ਆਫ ਫੈਮਲੀਜ਼। ਕਬੀਲਾ ਬਹੁਤ ਸਾਰੇ ਪਰਿਵਾਰਾਂ ਦਾ ਸਮੂਹ ਹੁੰਦਾ, ਇਕੱਠ ਹੁੰਦਾ, ਜਿਨ੍ਹਾਂ ਵਿੱਚ ਸਾਂਝਾ ਉਤਪਾਦਨ ਹੁੰਦਾ ਅਤੇ ਇਹ ਜਿੰਨਾ ਵੀ ਉਤਪਾਦਨ ਕਰਦੇ ਨੇ, ਜਿੰਨੀ ਵੀ ਪ੍ਰੋਡਕਸ਼ਨ ਕਰਦੇ ਨੇ, ਉਹ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਲੈਂਦੇ ਨੇ ਉਹਦੇ ਨਾਲ ਹੀ।
ਉਹ ਕੁਛ ਵੀ ਇਕੱਠਾ ਨਹੀਂ ਕਰਦੇ ਹੈਗੇ, ਮਤਲਬ ਕਿ ਕੋਈ ਵੀ ਚੀਜ਼ ਸਟੋਰ ਕਰਕੇ ਨਹੀਂ ਰੱਖਦੇ ਹੈਗੇ, ਜਿਸ ਕਰਕੇ ਉਹਨਾਂ ਵਿੱਚ ਸੰਪਤੀ ਦੀ ਜਿਹੜੀ, ਜਿਵੇਂ ਹੁਣ ਆਪਾਂ ਕੋਈ ਚੀਜ਼ ਨੂੰ ਸਟੋਰ ਕਰਕੇ ਰੱਖਾਂਗੇ, ਉਹਨੂੰ ਆਪਾਂ ਅੱਗੇ ਫਿਰ ਵੱਧ ਪ੍ਰੋਡਕਸ਼ਨ ਕਰਾਂਗੇ, ਉਹਨੂੰ ਸਟੋਰ ਕਰਾਂਗੇ, ਆਪਾਂ ਮਹਿੰਗੇ ਭਾਵਾਂ 'ਤੇ ਵੇਚਾਂਗੇ ਤਾਂ ਉਹਦੇ ਨਾਲ ਆਪਣੀ ਸੰਪਤੀ ਬਣੂਗੀ, ਠੀਕ ਆ, ਉਨੀ ਸੰਪਤੀ ਦੀ ਭਾਵਨਾ ਜਾਗੂਗੀ। ਇਹ ਲੋਕ ਕੁਛ ਵੀ ਸਟੋਰ ਨਹੀਂ ਕਰਕੇ ਰੱਖਦੇ ਹੈਗੇ, ਕੁਛ ਵੀ ਇਕੱਠਾ ਨਹੀਂ ਕਰਕੇ ਰੱਖਦੇ ਹੈਗੇ, ਜਿੰਨੀ ਕਰਦੇ ਨੇ ਕੰਮ ਉਨਾ ਕੁ ਖਾ ਲੈਂਦੇ ਨੇ, ਜਿਸ ਕਰਕੇ ਇਹਨਾਂ ਦੇ ਵਿੱਚ ਸੰਪਤੀ ਦੀ ਭਾਵਨਾ ਨਹੀਂ ਹੁੰਦੀ ਅਤੇ ਇਸ ਕਾਰਨ ਇਹਨਾਂ ਪਰਿਵਾਰਾਂ ਵਿੱਚ ਏਕਤਾ ਬਣੀ ਰਹਿੰਦੀ ਆ। ਅੱਗੇ ਹੈਗਾ ਸੈਕਿੰਡ ਪੁਆਇੰਟ, ਸਾਂਝਾ ਭੂਗੋਲਿਕ ਖੇਤਰ, ਕਾਮਨ ਟੈਰੀਟਰੀ। ਕਬੀਲਿਆਂ ਦੇ ਲੋਕ ਇੱਕ ਸਾਂਝੇ ਭੂਗੋਲਿਕ ਖੇਤਰ ਦੇ ਵਿੱਚ ਰਹਿੰਦੇ ਨੇ। ਇੱਕ ਹੀ ਭੂਗੋਲਿਕ ਖੇਤਰ ਵਿੱਚ ਰਹਿਣ ਦੇ ਕਾਰਨ ਇਹ ਬਾਕੀ ਸਮਾਜ ਤੋਂ ਅਲੱਗ ਹੁੰਦੇ ਨੇ ਅਤੇ ਰਹਿੰਦੇ ਨੇ। ਇਹ ਹੋਰ ਸਮਾਜ ਦੀ ਪਹੁੰਚ ਤੋਂ ਬਾਹਰ ਹੁੰਦੇ ਨੇ, ਕਿਉਂਕਿ ਇਹਨਾਂ ਦੀ ਆਪਣੀ ਹੀ ਵੱਖਰੀ ਸੰਸਕ੍ਰਿਤੀ ਹੁੰਦੀ ਹੈ ਅਤੇ ਇਹ ਕਿਸੇ ਬਾਹਰਲੇ ਦਖਲ ਅੰਦਾਜ਼ੀ ਨੂੰ ਪਸੰਦ ਨਹੀਂ ਕਰਦੇ। ਇਸ ਕਰਕੇ ਬਾਕੀ ਸਮਾਜ ਦੇ ਨਾਲ ਇਹਨਾਂ ਦਾ ਕੋਈ ਵੀ ਰਿਸ਼ਤਾ ਨਹੀਂ ਰੱਖਦੇ ਇਹ। ਇਹਨਾਂ ਦਾ ਆਪਣਾ ਹੀ ਵੱਖਰਾ ਇੱਕ ਸੰਸਾਰ ਹੁੰਦਾ। ਇਹਨਾਂ ਵਿੱਚ ਸਮੁਦਾਇਕ ਭਾਵਨਾ ਪਾਈ ਜਾਂਦੀ ਹੈ, ਕਿਉਂਕਿ ਇਹ ਸਾਂਝੇ ਭੂ ਭਾਗ ਦੇ ਵਿੱਚ ਰਹਿੰਦੇ ਨੇ। ਅੱਗੇ ਹੈਗਾ ਸਾਂਝੀ ਭਾਸ਼ਾ ਅਤੇ ਸਾਂਝਾ ਨਾਮ। ਹਰੇਕ ਕਬੀਲੇ ਦੀ ਇੱਕ ਵੱਖ ਹੀ ਭਾਸ਼ਾ ਹੁੰਦੀ ਹੈ, ਜਿਸ ਕਰਕੇ ਇੱਕ ਦੂਜੇ ਤੋਂ ਵੱਖ ਹੁੰਦੇ ਨੇ। ਸਾਡੇ ਦੇਸ਼ ਦੇ ਵਿੱਚ ਕਬੀਲਿਆਂ ਦੀ ਗਿਣਤੀ ਦੇ ਅਨੁਸਾਰ ਹੀ ਉਨੀਆਂ ਭਾਸ਼ਾਵਾਂ ਪਾਈਆਂ ਜਾਂਦੀਆਂ ਨੇ। ਹਰੇਕ ਕਬੀਲੇ ਦਾ ਆਪਣਾ ਇੱਕ ਵੱਖਰਾ ਨਾਮ ਹੁੰਦਾ ਅਤੇ ਉਸਦੇ ਨਾਮ ਨਾਲ ਹੀ ਕਬੀਲਾ ਜਾਣਿਆ ਜਾਂਦਾ। ਅੱਗੇ ਹੈਗਾ ਖੰਡਾਤਮਕ ਸਮਾਜ। ਹਾਂਜੀ, ਹਰੇਕ ਕਬਾਇਲੀ ਸਮਾਜ ਦੂਜੇ ਜਿਹੜੇ ਕਬੀਲੇ ਨੇ ਸਮਾਜ, ਉਹਨਾਂ ਦੇ ਕਈ ਆਧਾਰ, ਜਿਵੇਂ ਖਾਣ ਪੀਣ ਦੇ ਢੰਗ, ਭਾਸ਼ਾ, ਭੂਗੋਲਿਕ ਖੇਤਰ, ਇਹਨਾਂ ਦੇ ਆਧਾਰ 'ਤੇ ਅਲੱਗ ਅਲੱਗ ਹੁੰਦਾ। ਇਹ ਕਈ ਆਧਾਰ ਉੱਤੇ ਹੋਣ ਕਰਕੇ ਇੱਕ ਦੂਜੇ ਤੋਂ ਵੱਖ ਹੁੰਦੇ ਨੇ ਅਤੇ ਇੱਕ ਦੂਜੇ ਦੇ ਦਖਲਅੰਦਾਜ਼ੀ ਵੀ ਇਹ ਜਿਹੜੇ ਕਬੀਲੇ ਪਸੰਦ ਨਹੀਂ ਕਰਦੇ ਹੈਗੇ। ਇਹਨਾਂ ਵਿੱਚ ਕਿਸੇ ਵੀ ਆਧਾਰ ਉੱਤੇ ਭੇਦਭਾਵ ਨਹੀਂ ਪਾਇਆ ਜਾਂਦਾ, ਜਿਸ ਕਰਕੇ ਇਹਨਾਂ ਨੂੰ ਖੰਡਾਤਮਕ ਸਮੂਹ ਵੀ ਕਿਹਾ ਜਾਂਦਾ। ਅੱਗੇ ਹੈਗਾ ਸਾਂਝੀ ਸੰਸਕ੍ਰਿਤੀ, ਕਾਮਨ ਕਲਚਰ। ਹਰੇਕ ਕਬੀਲੇ ਦੇ ਰਹਿਣ ਸਹਿਣ ਦੇ ਢੰਗ, ਧਰਮ, ਭਾਸ਼ਾ, ਟੇਬੂ ਇੱਕ ਦੂਜੇ ਤੋਂ ਵੱਖ ਹੁੰਦੇ ਨੇ, ਪਰ ਇਹ ਸਾਰੇ ਇੱਕ ਹੀ ਕਬੀਲੇ ਦੇ ਵਿੱਚ, ਮਤਲਬ ਕਿ ਕੋਈ ਵੀ ਜਿਹੜਾ ਇੱਕ ਕਬੀਲਾ ਰਹਿ ਰਿਹਾ, ਉਹਦੇ ਵਿੱਚ ਇੱਕੋ ਤਰ੍ਹਾਂ ਦੇ ਹੋਣਗੇ। ਹਾਂ, ਜੇ ਕੋਈ ਇੱਕ ਸਾਈਡ 'ਤੇ ਕਬੀਲਾ ਰਹਿ ਰਿਹਾ, ਉੱਧਰਲੀ ਦੂਜੀ ਸਾਈਡ 'ਤੇ ਕਬੀਲਾ ਰਹਿ ਰਿਹਾ, ਮਤਲਬ ਕਿ ਜਿਵੇਂ ਉੱਤਰ ਵਾਲੇ, ਦੱਖਣ ਵਾਲੇ ਅਲੱਗ ਅਲੱਗ ਹੋਣਗੇ। ਹਾਂ, ਜੇ ਕੋਈ ਉੱਤਰ ਵਾਲੇ ਜੇ ਕਬੀਲੇ ਨੂੰ ਨਾ ਸਾਰਿਆਂ 'ਚੋਂ ਇੱਕ ਜਗ੍ਹਾ 'ਤੇ ਰਹਿ ਰਹੇ, ਉਹਨਾਂ ਸਾਰਿਆਂ ਦੇ ਕਲਚਰ ਸਾਰਾ ਸਾਂਝਾ ਹੋਊਗਾ, ਰਹਿਣਾ ਸਹਿਣਾ। ਇਸੇ ਤਰ੍ਹਾਂ ਸਾਰਾ ਕੁਛ ਵੱਖ ਹੋਣ ਦੇ ਕਾਰਨ ਇੱਕ ਹੀ ਕਬੀਲੇ ਦੇ ਅੰਦਰ ਸਾਰੇ ਵਿਅਕਤੀਆਂ ਦੀ ਸੰਸਕ੍ਰਿਤੀ ਸਮਾਨ ਹੁੰਦੀ ਹੈ। ਜਿਵੇਂ ਆਪਾਂ ਕਹਿ ਸਕਦੇ ਕਿ ਕੋਈ ਪਿੰਡ ਦੇ ਵਿੱਚ, ਇੱਕ ਪਿੰਡ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਦਾ ਸਾਰਿਆਂ ਦੇ ਕਲਚਰ, ਸਾਰਿਆਂ ਦੇ ਰੀਤੀ ਰਿਵਾਜ, ਠੀਕ ਹੈ, ਸਾਰਿਆਂ ਦੇ ਵਿਸ਼ਵਾਸ ਇੱਕੋ ਤਰ੍ਹਾਂ ਦੇ ਹੋਣ।
ਅੱਗੇ ਹੈਗਾ ਆਰਥਿਕ ਸੰਰਚਨਾ, ਇਕਨੋਮਿਕ ਸਟਰਕਚਰ। ਹਰੇਕ ਕਬੀਲੇ ਦੇ ਕੋਲ ਆਪਣੀ ਹੀ ਜ਼ਮੀਨ ਹੁੰਦੀ ਹੈ, ਜਿਸ ਉੱਤੇ ਜ਼ਿਆਦਾਤਰ ਖੇਤੀ ਕਰਦੇ ਨੇ ਅਤੇ ਉਹ ਸਿਰਫ ਆਪਣੀ ਜ਼ਰੂਰਤਾਂ ਨੂੰ ਪੂਰਾ ਹੀ ਕਰਨਾ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਦਾ ਉਤਪਾਦਨ ਵੀ ਸੀਮਤ ਹੁੰਦਾ, ਲਿਮਿਟ ਦੇ ਵਿੱਚ ਹੁੰਦਾ ਅਤੇ ਚੀਜ਼ਾਂ ਨੂੰ ਇਕੱਠਾ ਨਹੀਂ ਕਰਦੇ, ਜਿਸ ਕਰਕੇ ਉਹਨਾਂ ਵਿੱਚ ਸੰਪਤੀ ਨੂੰ ਇਕੱਠਾ ਕਰਕੇ ਰੱਖਣ ਦੀ ਭਾਵਨਾ ਨਹੀਂ ਹੁੰਦੀ। ਇਸੇ ਕਾਰਨ ਹੀ ਕਬਾਇਲੀ ਸਮਾਜ ਵਿੱਚ ਵਰਗ ਨਹੀਂ ਹੁੰਦੇ, ਕੋਈ ਵੀ ਉਹਨਾਂ ਦੇ ਵਿੱਚ ਗਰੁੱਪ ਨਹੀਂ ਬਣੇ ਹੋਏ ਹੁੰਦੇ। ਹਰੇਕ ਚੀਜ਼ ਉੱਤੇ ਸਾਰਿਆਂ ਦਾ ਬਰਾਬਰ ਅਧਿਕਾਰ ਹੁੰਦਾ ਅਤੇ ਇਹਨਾਂ ਸਮਾਜਾਂ ਵਿੱਚ ਕੋਈ ਵੀ ਉੱਚਾ ਨੀਵਾਂ ਨਹੀਂ ਹੁੰਦਾ। ਹਾਂਜੀ, ਇਹ ਸੀ ਤੁਹਾਡਾ ਟੋਪਿਕ। ਨੈਕਸਟ ਟੋਪਿਕ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਉਂਦੇ ਹਾਂ। Thanks.